ਪਾਣੀ ਦਾ ਅੱਗੇ ਪੱਧਰ ਹੈ ਜਿਹੜਾ ਬਹੁਤ ਜ਼ਿਆਦਾ ਉੱਚਾ ਹੈ ਔਰ ਅ, ਜਿਹੜੇ ਲੋਕ ਜਾ ਰਹੇ ਨੇ ਇੱਥੇ ਬਿਨਾਂ ਇੰਜਨ ਦੀ ਬੇੜੀ ਹੈ ਔਰ ਖਾਸ ਗੱਲ ਇਹ ਹੈ ਕਿ ਇਸ ਬੇੜੀ ਦੇ ਕੋਈ ਚੱਪੂ ਵੀ ਨਹੀਂ ਹੈਗਾ ਜਿਹਦੇ ਨਾਲ ਚਲਾਇਆ ਜਾਵੇ। ਜਿਹੜੇ ਆਸ-ਪਾਸ ਦੇ ਲੋਕ ਖੁਦ ਇਹਨੂੰ ਖਿੱਚ ਕੇ ਲੈ ਕੇ ਜਾਂਦੇ ਨੇ, ਆਪਣੀ ਮਿਹਨਤ ਕਰਦੇ ਨੇ ਔਰ ਸੜਕੋ ਸੜਕ ਇਸੇ ਬੇੜੀ ਅ, ਬੇੜੀ ਨੂੰ ਆ ਜਿਹੜਾ ਉਹ ਲੈ ਕੇ ਜਾਏ ਜਾਇਆ ਜਾਏਗਾ। ਬਾਈ ਜੀ, ਤੁਸੀਂ ਲੈ ਕੇ ਜਾਂਦੇ ਹੋ ਜੀ ਬੇੜੀ ਇਹ?
ਹਾਂਜੀ ਹਾਂਜੀ।
ਅੱਗੇ ਪਾਣੀ ਕਿੰਨਾ ਕਿੰਨਾ ਜੀ?
ਪਾਣੀ ਹੈਗੇ ਆ ਦਸ ਦਸ ਫੁੱਟ,
ਦਸ ਤੋਂ ਵੀ ਵੀਹ ਫੁੱਟ ਹੈਗਾ।
ਦਸ ਫੁੱਟ ਵੀਹ ਫੁੱਟ ਹੈਗਾ ਪਾਣੀ ਜੀ।
ਤੁਹਾਡੇ ਨਾ ਤਾਂ ਇੰਜਨ ਵਾਲੀ ਬੇੜੀ ਹੈ, ਨਾ ਚੱਪੂ ਨੇ।
ਨਹੀਂ ਜੀ, ਇਹ ਤਾਂ ਬੇੜੀਆਂ ਦਿੱਤੀਆਂ ਹੀ ਨਹੀਂ ਇੱਧਰ।
ਪਿੰਡ 'ਚ ਬੇੜੀਆਂ ਦਿੱਤੀਆਂ ਨੇ।
ਵਿਖਾਲੇ ਵਾਸਤੇ ਇੱਥੇ ਇਹ ਕੋਈ ਸਾਡਾ ਸਹਾਰਾ ਨਹੀਂ ਕਰਦੀ, ਕੋਈ ਮਦਦ ਨਹੀਂ, ਚਾਹੇ ਲੇਡੀ ਹੋਵੇ ਚਾਹੇ ਮਰ- ਔਰਤ, ਕਿਸੇ ਨੂੰ ਨਹੀਂ ਪਿੱਛਾ ਕਰਦੇ।
ਅੱਗੇ ਇਹਨਾਂ ਨੇ ਇੱਕ ਕਿਲੋਮੀਟਰ ਇਸੇ ਤਰ੍ਹਾਂ ਨਾਲ ਜਾਣਾ ਹੈ। ਤਾਂ ਹੁਣ ਤੁਸੀਂ ਤਸਵੀਰ ਦੇਖਦੇ ਜਾਇਓ ਤਾਂ ਕੁਛ ਹੀ ਸਮੇਂ ਦੇ ਵਿੱਚ ਇਹ ਅ, ਮੋਢਿਆਂ ਤੱਕ ਇਹਨਾਂ ਲੋਕਾਂ ਦੇ ਜਿਹੜਾ ਪਾਣੀ ਹੈ ਉਹ ਹੋਏਗਾ। ਹਾਲਾਂਕਿ ਅਸੀਂ ਅ, ਜਿਹੜਾ ਅ, ਕੋਈ Life Jacket ਨਹੀਂ ਹੈ ਸਾਡੇ ਕੋਲੇ ਵੀ, ਤਾਂ ਅੱਗੇ ਜਾ ਕੇ ਜਿਹੜੀ ਰਿਪੋਰਟ ਨਹੀਂ ਕਰ ਸਕਦੇ, ਨਾ ਹੀ ਇਹਨਾਂ ਦੇ ਨਾਲ ਜਾ ਸਕਦੇ ਸੀ, ਕਿਉਂਕਿ ਪਹਿਲਾਂ ਹੀ ਬਹੁਤ ਸਾਰੇ ਮੈਂਬਰ ਆ, ਰਿਸਕ ਲੈ ਕੇ ਜਾਨ ਖਤਰੇ 'ਚ ਪਾ ਕੇ ਲੋਕ ਜਾ ਰਹੇ ਆ। ਤਾਂ ਸਾਹਮਣੇ ਹੁਣ ਤੁਸੀਂ ਤਸਵੀਰ ਦੇਖੋ ਤਾਂ ਮੋਢਿਆਂ ਤੱਕ ਇਹਨਾਂ ਦੇ ਪਾਣੀ ਆ ਵੀ ਗਿਆ। ਹਾਲੇ ਇਹ ਮਹਿਜ਼ ਸੌ ਮੀਟਰ ਅੱਗੇ ਗਏ ਨੇ। ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਅਸੀਂ ਜੀ ਸਾਦੁਲ ਸ਼ਹਿਰ ਤਹਿਸੀਲ ਦੀ ਕਟਾਣੀਆਂ ਪਿੰਡ ਤੋਂ ਜੀ।
ਇਹ ਗੰਗਾਨਗਰ ਚ ਪੈਂਦਾ ਜੀ?
ਹਾਂਜੀ, ਗੰਗਾਨਗਰ ਦੀ।
ਕੀ ਕੀ ਸੇਵਾ ਲੈ ਕੇ ਤੁਸੀਂ ਫਿਰ ਪਹੁੰਚੇ?
ਅਸੀਂ ਜੀ ਪਾਣੀ, ਕੇਲੇ ਔਰ ਕੋਈ ਰਾਸ਼ਨ ਦਾ ਸਮਾਨ ਜਾਂ ਟੈਬਲੇਟਸ ਵਗੈਰਾ, ਦਵਾਈਆਂ, ਦੁੱਧ।
ਦੁੱਧ ਹੈ।
ਦੁੱਧ ਵੀ ਲੈ ਕੇ ਆਏ।
ਹਾਂ।
ਇਹ ਰਾ- Rajsthan ਤੋਂ ਸਪੈਸ਼ਲ ਤੁਸੀਂ ਫਾਜ਼ਿਲਕਾ ਦੇ ਕਿਸਾਨ?
ਹਾਂਜੀ ਹਾਂਜੀ।
ਹੋਰ ਵੀ Rajsthan ਤੋਂ ਲੋਕ ਜਾ ਰਹੇ, ਤੁਸੀਂ ਅੱਗੇ ਵੀ ਕਿਤੇ ਜਾ ਰਹੇ?
ਜਿਹੜੇ ਅਸੀਂ ਪਹਿਲੀ ਵਾਰ ਆਏ ਹਾਂ ਜੀ, ਅੱਗੇ ਹੋਰ ਜ਼ਰੂਰਤ ਪਈ ਤਾਂ ਹੋਰ ਵੀ ਸਾਡੇ ਪਿੰਡੋਂ ਹੋਰ ਵੀ ਅਸੀਂ ਵੀ ਆਪ ਵੀ ਦੁਬਾਰਾ ਕੁਝ ਲੈ ਕੇ ਆਵਾਂਗੇ।
ਅਸੀਂ ਆਏ ਆ, ਥੋੜਾ ਸਮਾਨ ਲੈ ਕੇ ਆਏ ਆ। ਜਿੱਥੇ ਹੁਣ ਪਤਾ ਲੱਗਿਆ ਸਾਨੂੰ ਵੀ ਅੱਗੇ ਲੋੜ ਪਊਗੀ, ਉਹ ਪਿੱਛੋਂ ਗੱਡੀਆਂ ਹੋਰ ਆ ਜਾਣਗੀਆਂ ਔਰ ਉਸੇ ਕਰਕੇ ਰੁਕੇ ਹੋਏ ਆ ਕਿ ਇੱਕ ਵਾਰੀ ਪਤਾ ਲੱਗ ਜੇ, ਕਿਉਂ ਸਾਨੂੰ ਕਈ ਥਾਂ ਪਤਾ ਲੱਗ ਰਿਹਾ ਵੀ ਲੋਕੀ ਸਟੋਰੇਜ ਜ਼ਿਆਦਾ ਕਰ ਰਹੇ ਹੈ, ਜ਼ਰੂਰਤਮੰਦ ਹੈ ਉਹਨਾਂ ਕੋਲ ਪਹੁੰਚ ਨਹੀਂ ਰਿਹਾ।
ਵੱਡੀ ਗੱਲ ਇਹ ਕਿ ਸਰਕਾਰਾਂ ਭਾਵੇਂ ਜੋ ਮਰਜ਼ੀ ਕਰਨ, ਤੁਸੀਂ ਜਿਹੜਾ ਪੰਜਾਬ ਵਾਲਾ ਪਾਣੀ ਤੁਹਾਡੇ Rajsthan 'ਚ ਜਾਂਦਾ ਉਹਦਾ ਸਹੀ ਮੁੱਲ ਮੋੜ ਰਹੇ ਹੋ।
ਬਸ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ, ਅਸੀਂ ਉਹਨਾਂ ਦੇ ਪਿੱਛੇ ਲੱਗੇ ਹਾਂ। ਦੇਖੋ ਜੀ, ਅਸੀਂ ਸਿੱਧੀ ਗੱਲ ਕਰਨੇ ਆ ਵੀ ਸਾਨੂੰ ਸਿਆਸਤ ਨਹੀਂ ਆਉਂਦੀ, ਅਸੀਂ ਸਿਰਫ ਭਾਈਚਾਰੇ ਕਰਕੇ ਆਏ ਹਾਂ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਨਾ ਸਾਨੂੰ ਮੀਡੀਆ ਦੀ ਰਿਕੁਆਇਰਮੈਂਟ ਹੈ, ਨਾ ਕੁਝ ਹੋਰ। ਅਸੀਂ ਬਸ ਪ੍ਰੇਮ ਭਾਵ ਵੰਡਣ ਆਏ ਹਾਂ, ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਬੱਲੇ ਸ਼ਾਹ ਉਤਾੜ ਫਾਜ਼ਿਲਕਾ ਦਾ ਇਹ ਆਖਰੀ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ। ਤਸਵੀਰ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਦੀ ਬਣੀ ਹੋਈ ਹੈ। ਪਾਣੀ ਦਾ ਅੱਗੇ ਪੱਧਰ ਹੈ ਜਿਹੜਾ ਬਹੁਤ ਜ਼ਿਆਦਾ ਉੱਚਾ ਹੈ ਔਰ ਅ, ਜਿਹੜੇ ਲੋਕ ਜਾ ਰਹੇ ਨੇ ਇੱਥੇ ਬਿਨਾਂ ਇੰਜਨ ਦੀ ਬੇੜੀ ਹੈ ਔਰ ਖਾਸ ਗੱਲ ਇਹ ਹੈ ਕਿ ਇਸ ਬੇੜੀ ਦੇ ਕੋਈ ਚੱਪੂ ਵੀ ਨਹੀਂ ਹੈਗਾ ਜਿਹਦੇ ਨਾਲ ਚਲਾਇਆ ਜਾਵੇ। ਜਿਹੜੇ ਆਸ-ਪਾਸ ਦੇ ਲੋਕ ਖੁਦ ਇਹਨੂੰ ਖਿੱਚ ਕੇ ਲੈ ਕੇ ਜਾਂਦੇ ਨੇ, ਆਪਣੀ ਮਿਹਨਤ ਕਰਦੇ ਨੇ ਔਰ ਸੜਕੋ ਸੜਕ ਇਸੇ ਬੇੜੀ ਅ, ਬੇੜੀ ਨੂੰ ਆ ਜਿਹੜਾ ਉਹ ਲੈ ਕੇ ਜਾਏ ਜਾਇਆ ਜਾਏਗਾ। ਤਾਂ ਅੱਗੇ ਤਸਵੀਰ ਦੇਖੋਗੇ, ਇੱਕ ਵਿਅਕਤੀ ਹੈ ਜੋ ਉਹ ਟਿਊਬ ਤੇ ਵੀ ਜਾ ਰਿਹਾ, ਟਿਊਬ ਦੀ ਮਦਦ ਦੇ ਨਾਲ, ਕਿ ਸਹੂਲਤ ਨਹੀਂ ਹੈ ਤਾਂ ਨਾ ਕੋਈ Life Jacket ਹੈ, ਨਾ ਹੀ ਕੋਈ ਅ, ਚੱਪੂ ਹੈ, ਨਾ ਹੀ ਕੋਈ ਬੇੜੀ ਦਾ ਇੰਜਨ ਹੈ, ਬਸ ਖਿੱਚ ਕੇ ਲਿਜਾਇਆ ਜਾਏਗਾ। ਬਾਈ ਜੀ, ਤੁਸੀਂ ਲੈ ਕੇ ਜਾਂਦੇ ਹੋ ਜੀ ਬੇੜੀ ਇਹ?
ਹਾਂਜੀ ਹਾਂਜੀ।
ਅੱਗੇ ਪਾਣੀ ਕਿੰਨਾ ਕਿੰਨਾ ਜੀ?
ਪਾਣੀ ਹੈਗੇ ਆ ਦਸ ਦਸ ਫੁੱਟ,
ਦਸ ਤੋਂ ਵੀ ਵੀਹ ਫੁੱਟ ਹੈਗਾ।
ਦਸ ਫੁੱਟ ਵੀਹ ਫੁੱਟ ਹੈਗਾ ਪਾਣੀ ਜੀ।
ਤੁਹਾਡੇ ਨਾ ਤਾਂ ਇੰਜਨ ਵਾਲੀ ਬੇੜੀ ਹੈ, ਨਾ ਚੱਪੂ ਨੇ।
ਨਹੀਂ ਜੀ, ਇਹ ਤਾਂ ਬੇੜੀਆਂ ਦਿੱਤੀਆਂ ਹੀ ਨਹੀਂ ਇੱਧਰ।
ਪਿੰਡ 'ਚ ਬੇੜੀਆਂ ਦਿੱਤੀਆਂ ਨੇ।
ਐਵੇਂ ਛੱਡੀ ਵਿਖਾਲੇ।
ਵਾਸਤੇ ਇੱਥੇ ਇਹ ਕੋਈ ਸਾਡਾ ਸਹਾਰਾ ਨਹੀਂ ਕਰਦੀ, ਕੋਈ ਮਦਦ ਨਹੀਂ, ਚਾਹੇ ਲੇਡੀ ਹੋਵੇ ਚਾਹੇ ਮਰ- ਔਰਤ, ਕਿਸੇ ਨੂੰ ਨਹੀਂ ਪਿੱਛਾ ਕਰਦੇ।
ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਜਾ ਰਹੇ ਨੇ, ਅੱਗੇ ਕੁਝ ਨੌਜਵਾਨ ਖਿੱਚ ਰਹੇ ਨੇ, ਤੁਹਾਨੂੰ ਤਸਵੀਰ ਦਿਖਾਵਾਂਗੇ। ਔਰ ਇਹ ਅ, ਜਿਹੜੀ ਤਸਵੀਰ ਹੈ ਤਾਂ ਕੋ ਜਾ ਰਹੇ ਨੇ, ਨਾ ਇੰਜਨ ਹੈ, ਨਾ ਕੁਛ ਹੈ, ਨਾ ਕਿਸੇ ਦੇ ਕੋਈ Life Jacket ਹੈ। ਅ, ਗਿਣਤੀ ਹੈ, ਕਾਫੀ ਲੋਕਾਂ ਦੀ ਗਿਣਤੀ ਹੈ। ਇਹਨਾਂ ਦੇ ਅੱਗੇ ਘਰ ਨੇ, ਢਾਣੀਆਂ ਨੇ, ਤਾਂ ਇਹ ਅੱਗੇ ਜਾ ਰਹੇ ਨੇ ਔਰ ਇਸ ਬੇੜੀ ਦੇ ਵਿੱਚ ਆਪਣੇ ਪਿੰਡਾਂ ਨੂੰ ਪਹੁੰਚ ਰਹੇ ਨੇ ਜਾਂ ਰਸਦ ਹੈ, ਜੋ ਜੋ ਰਾਸ਼ਨ ਹੈ, ਉਹ ਲੈ ਕੇ ਜਾ ਰਹੇ ਨੇ। ਤਾਂ ਇਹ ਇੱਥੋਂ ਦੇ ਜਿਹੜੇ ਹਾਲਾਤ ਨੇ ਫਾਜ਼ਿਲਕਾ ਦੇ ਔਰ ਇਹ ਬੱਲੇ ਸ਼ਾਹ ਉਤਾੜ ਪਿੰਡ ਦੀਆਂ ਜਿਹੜੀਆਂ ਢਾਣੀਆਂ ਨੇ, ਤਾਂ ਇੱਥੇ ਅੱਗੇ ਇਹਨਾਂ ਨੇ ਇੱਕ ਕਿਲੋਮੀਟਰ ਇਸੇ ਤਰ੍ਹਾਂ ਨਾਲ ਜਾਣਾ ਹੈ। ਤਾਂ ਹੁਣ ਤੁਸੀਂ ਤਸਵੀਰ ਦੇਖਦੇ ਜਾਇਓ ਤਾਂ ਕੁਛ ਹੀ ਸਮੇਂ ਦੇ ਵਿੱਚ ਇਹ ਅ, ਮੋਢਿਆਂ ਤੱਕ ਇਹਨਾਂ ਲੋਕਾਂ ਦੇ ਜਿਹੜਾ ਪਾਣੀ ਹੈ ਉਹ ਹੋਏਗਾ। ਹਾਲਾਂਕਿ ਅਸੀਂ ਅ, ਜਿਹੜਾ ਅ, ਕੋਈ Life Jacket ਨਹੀਂ ਹੈ ਸਾਡੇ ਕੋਲੇ ਵੀ, ਤਾਂ ਅੱਗੇ ਜਾ ਕੇ ਜਿਹੜੀ ਰਿਪੋਰਟ ਨਹੀਂ ਕਰ ਸਕਦੇ, ਨਾ ਹੀ ਇਹਨਾਂ ਦੇ ਨਾਲ ਜਾ ਸਕਦੇ ਸੀ, ਕਿਉਂਕਿ ਪਹਿਲਾਂ ਹੀ ਬਹੁਤ ਸਾਰੇ ਮੈਂਬਰ ਆ ਪ- ਜਿਹੜੇ ਅ, ਲੋਕ ਨੇ ਇਸ ਬੇੜੀ ਦੇ ਵਿੱਚ ਸਵਾਰ ਨੇ। ਤੇ ਲੋਕਾਂ ਦੇ ਘਰ ਜੇ ਇੱਧਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਅੱਧੇ ਅੱਧੇ ਡੁੱਬੇ ਹੋਏ ਨੇ, ਤਾਂ ਅੱਧੇ ਅੱਧੇ ਘਰ ਆ ਜਿਹੜੇ ਉਹ ਡੁੱਬ ਚੁੱਕੇ ਨੇ। ਤਾਂ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਹਾਲਾਂਕਿ ਇੱਥੇ ਕੁਝ ਦਰਖਤ ਨੇ, ਤਾਂ ਅੱਧੇ ਅੱਧੇ ਘਰ ਅ, ਬਿਲਕੁਲ ਤਬਾਹ ਨੇ। ਸਾਹਮਣੇ ਇੱਕ ਮੋਟਰ ਵਾਲੀ ਕੋਠੀ ਹੈ, ਹਾਲਾਂਕਿ ਕਿਨਾਰੇ ਵਾਲੀ ਸਾਈਡ ਹੈ, ਕਿਨਾਰੇ ਵਾਲੀ ਸਾਈਡ ਤੇ ਵੀ ਆਹੀ ਤਸਵੀਰ ਹੈ ਔਰ ਰਿਸਕ ਲੈ ਕੇ, ਜਾਨ ਖਤਰੇ 'ਚ ਪਾ ਕੇ ਲੋਕ ਜਾ ਰਹੇ ਆ। ਤਾਂ ਸਾਹਮਣੇ ਹੁਣ ਤੁਸੀਂ ਤਸਵੀਰ ਦੇਖੋ ਤਾਂ ਮੋਢਿਆਂ ਤੱਕ ਇਹਨਾਂ ਦੇ ਪਾਣੀ ਆ ਵੀ ਗਿਆ। ਹਾਲੇ ਇਹ ਮਹਿਜ਼ ਸੌ ਮੀਟਰ ਅੱਗੇ ਗਏ ਨੇ ਔਰ ਇਹਨਾਂ ਦੇ ਮੋਢਿਆਂ ਤੱਕ ਪਾਣੀ ਹੈ ਔਰ ਅੱਗੇ ਇਹਨਾਂ ਨੇ ਇਸੇ ਤਰ੍ਹਾਂ ਇਸ ਬੇੜੀ ਨੂੰ ਸਹਾਰਾ ਦੇ ਕੇ, ਧੱਕਾ ਦੇ ਕੇ, ਖਿੱਚ ਕੇ ਲੈ ਕੇ ਜਾਣਾ ਹੈ। ਔਰ ਅਜੇ ਅੱਠ ਸੌ ਨੌ ਸੌ ਮੀਟਰ, ਯਾਨੀ ਕਿ ਇੱਕ ਕਿਲੋਮੀਟਰ ਇਹਨਾਂ ਨੇ ਪੈਂਡਾ ਹਜੇ ਤੈਅ ਕਰਨਾ ਹੈਗਾ। ਤਾਂ ਇਹ ਇਸ ਤਰ੍ਹਾਂ ਦੇ ਨਾਲ ਜਿਹੜਾ ਲੋਕ ਜੋਖਮ ਦੇ ਵਿੱਚ ਜਾਨ ਜਿਹੜੀ ਆਪਣੀ ਪਾ ਕੇ ਉਹ ਸਫ਼ਰ ਤੈਅ ਕਰ ਰਹੇ ਨੇ। ਹਾਲਾਂਕਿ ਐਨਡੀਆਰਐਫ ਦੀ ਇੱਕ ਦੋ ਬੇੜੀਆਂ ਜ਼ਰੂਰ ਇੱਥੇ ਹੈਗੀਆਂ ਨੇ ਇਸ ਪੱਤਨ ਤੇ, ਪਰ ਅ, ਲੋਕ ਫਿਰ ਬਹੁਤ ਜ਼ਿਆਦੇ ਨੇ, ਘਰਾਂ 'ਚ ਜਾਣਾ ਹੈ, ਉਹਨਾਂ ਤੱਕ ਰਾਸ਼ਨ ਪਹੁੰਚਾਉਣਾ, ਤਾਂ ਲੋਕ ਇਸ ਤਰ੍ਹਾਂ ਰਿਸਕ ਦੇ ਵਿੱਚ ਆਪਣੀ ਜਾਨ ਪਾ ਕੇ ਆ ਉਹ ਜਾ ਰਹੇ ਨੇ। ਤਾਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਤਾਂ ਅੱਜ ਲੋਕ ਸਾਨੂੰ ਦੱਸ ਵੀ ਰਹੇ ਆ ਕਿ ਪਾਣੀ ਦਾ ਪੱਧਰ ਵਧਿਆ। ਤਾਂ ਇਹ ਦੇਖੋ ਤੁਸੀਂ ਤਸਵੀਰ ਅ, ਜਿਹੜੀ ਇਸ ਤਰ੍ਹਾਂ ਦੇ ਨਾਲ ਇਹ ਲੋਕ ਜਾ ਰਹੇ ਆ ਸਾਹਮਣੇ, ਤਾਂ ਜਿਹੜਾ ਬਹੁਤ ਮੁਸ਼ਕਲ ਦੇ ਵਿੱਚ ਨੇ ਔਰ ਬੜੇ ਔਖੇ ਹੋ ਕੇ ਜਿਹੜੀ ਇਹ ਬੇੜੀ ਨੂੰ ਉਹ ਸੜਕੋ ਸੜਕ ਹੈ ਜਿਹੜਾ ਉਹ ਲੈ ਕੇ ਜਾ ਰਹੇ ਨੇ। ਹਾਲਾਂਕਿ ਸੜਕ ਤੇ ਸਹਾਰੇ ਨਾਲ ਅੱਗੇ ਰਸਤਾ ਦੇਖ ਕੇ ਜਾ ਰਹੇ ਨੇ, ਪਰ ਬਹੁਤ ਮੁਸ਼ਕਲ ਅ, ਜਿਹੜਾ ਲੈ ਕੇ ਜਾ ਰਹੇ ਨੇ। ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਸੌ ਮੀਟਰ ਹੀ ਅਜੇ ਮਹਿਜ਼ ਅੱਗੇ ਗਏ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਲੋਕ ਅ, ਆਪਣੀ ਜਾਨ ਹੈ ਜਿਹੜੀ ਉਹ ਖਤਰੇ 'ਚ ਪਾ ਕੇ ਜਿਹੜਾ ਜਾਣ ਦੇ ਲਈ ਮਜਬੂਰ ਨੇ। ਤਾਂ ਪਾਣੀ ਇੱਥੇ ਖੜੇ ਆ ਔਰ ਅੱਗੇ ਕਿੰਨਾ ਹੋਏਗਾ ਇਸ ਦਾ ਹਾਲਾਤ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਾਣੀ ਦਾ ਪੱਧਰ ਲੋਕ ਦੱਸ ਰਹੇ ਆ ਜਿਹੜੇ ਲਗਾਤਾਰ ਦੇਖ ਰਹੇ ਆ ਇਸ ਪਾਣੀ ਨੂੰ ਕਿ ਅੱਜ ਕੁਝ ਸਾਨੂੰ ਜ਼ਿਆਦਾ ਲੱਗ ਰਿਹਾ, ਪਹਿਲਾਂ ਦੇ ਨਾਲੋਂ ਵਧਿਆ ਹੋਇਆ ਲੱਗ ਰਿਹਾ। ਦੂਜੀ ਗੱਲ ਇਹ ਹੈ ਕਿ ਪਾਣੀ ਦੇ ਵਿੱਚ ਉਹਨਾਂ ਨੂੰ ਪੈਦਲ ਜਾਣਾ ਪੈ ਰਿਹਾ।
ਸੱਪ ਜਾਂ ਹੋਰ ਜਿਹੜੇ ਜਲ ਜੀਵ ਹੈਗੇ ਨੇ ਜਿਹੜੇ ਖਤਰਨਾਕ ਨੇ, ਉਹ ਵੀ ਜਾਨ ਦੇ ਲਈ ਖਤਰਾ ਬਣ ਸਕਦੇ ਆ ਇਹਨਾਂ ਲੋਕਾਂ ਦੀ। ਪਰ ਇਹ ਲੋਕ ਆ ਘਰਾਂ ਨੂੰ ਜਾਣਾ ਚਾਹੁੰਦੇ ਨੇ, ਅ, ਬਸ ਆਪਣੀ ਰਿਸਕ ਦੇ ਵਿੱਚ ਜਾਨ ਪਾ ਕੇ ਜਿਹੜੀ ਘਰਾਂ ਨੂੰ ਪਰਤ ਰਹੇ ਨੇ। ਐਨਡੀਆਰਐਫ ਹੁਣ ਇੱਥੇ ਤੈਨਾਤ ਕੀਤੀ ਗਈ ਹੈ। ਬੱਲੇ ਸ਼ਾਹ ਉਤਾੜ ਪਿੰਡ ਹੈ, ਇੱਧਰ ਗਲਾਬਾ ਪੈਣੀ ਹੈ ਔਰ ਇੱਧਰ ਦੀ ਜ਼ਿਕਰ ਕੀਤਾ ਜਾਵੇ ਖੱਬੇ ਹੱਥ ਤਾਂ ਘੁਰਕਾ ਪਿੰਡ ਹੈ ਤੇ ਉਹਦੀਆਂ ਢਾਣੀਆਂ ਨੇ, ਗੁੱਦੜ ਭੈਣੀ ਪਿੰਡ ਹੈ। ਤੇ ਫਾਜ਼ਿਲਕਾ ਦੇ ਬਾਰਡਰ ਸਰਹੱਦੀ ਇਲਾਕੇ ਦੀ ਜਿਹੜੀ ਰਿਪੋਰਟ ਹੈ ਤੁਹਾਡੇ ਤੱਕ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਤੇ ਕੁਛ ਹੀ ਅ, ਦੂਰ ਜਾ ਕੇ, ਯਾਨੀ ਕਿ ਡੇਢ ਡੇਢ ਅ, ਪੌਣੇ ਦੋ ਕਿਲੋਮੀਟਰ ਤੇ ਅੱਗੇ ਅ, ਇੰਡੋ ਪਾਕ ਬਾਰਡਰ ਹੈ, ਜਿਹੜਾ ਪਾਕਿਸਤਾਨ ਦੀ ਲਾਈਨ ਆਫ ਕੰਟਰੋਲ ਜਿਹੜੀ ਹੈਗੀ ਆ, ਇੰਡੀਆ ਅ, ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਐਲਓਸੀ ਹੈ, ਤਾਂ ਲਾਈਨ ਆਫ ਕੰਟਰੋਲ ਹੈ, ਉੱਥੇ ਤੇ ਤਾਰ ਵੀ ਅੱਗੇ ਲੱਗੀ ਹੋਈ ਹੈ। ਤਾਂ ਉਧਰਲਾ ਪਾਸਾ ਵੀ ਅੱਗੇ ਪਾਕਿਸਤਾਨ ਦਾ ਸਾਹੀਵਾਲ ਹੈ, ਉਹ ਵੀ ਲੋਕ ਆ ਜਿਹੜੇ ਹੜ੍ਹ ਦੀ ਮਾਰ ਭੁਗਤ ਰਹੇ ਨੇ। ਉਧਰ ਵੀ ਇਹ ਪਾਣੀ ਓਨਾ ਹੀ ਮਾਰ ਕਰ ਰਿਹਾ, ਜਿੰਨਾ ਇੱਧਰ ਨੂੰ ਆ ਰਿਹਾ ਓਨਾ ਹੀ ਉਧਰ ਨੂੰ ਆ ਰਿਹਾ। ਪਿੱਛੋਂ ਅ, ਲਗਾਤਾਰ ਤੁਹਾਨੂੰ ਰਿਪੋਰਟਿੰਗ ਦਿਖਾਈ ਸੀ ਕਿ ਅ, ਗੁਰਦਾਸਪੁਰ ਜਿਹੜਾ ਏਰੀਆ ਹੈ, ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲੇ ਤੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਰਾਵੀ ਦੀ ਲਪੇਟ ਦੇ ਵਿੱਚ ਨੇ, ਤਾਂ ਅੱਗੇ ਇਹ ਏਰੀਆ ਜਿਹੜਾ ਅ, ਸੁਲਤਾਨਪੁਰ ਲੋਧੀ ਦੀ ਗੱਲ ਤਾਂ ਬਿਆਸ ਦੀ ਲਪੇਟ ਆ। ਤਾਂ ਇਹ ਸਤਲੁਜ ਤੇ ਬਿਆਸ ਦਾ ਪਾਣੀ ਇਕੱਠਾ ਹੋ ਕੇ ਜਿਹੜਾ ਹਰੀਕੇ ਹੈੱਡ ਵਰਕਸ ਤੋਂ ਨਿਕਲ ਰਿਹਾ, ਤਾਂ ਉਹ ਹੁਣ ਆ ਕੇ ਉੱਥੋਂ ਆ ਕੇ ਇਹਨਾਂ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਅੱਗੇ ਫਿਰ ਪਾਕਿਸਤਾਨ ਦੇ ਵੱਲ ਅ, ਜਿਹੜਾ ਜਾ ਰਿਹਾ ਤੇ ਆਪਣਾ ਰਸਤਾ ਬਣਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ Rajasthan ਤੋਂ ਵੀ ਲੋਕ ਪਹੁੰਚ ਰਹੇ ਆ। ਤਾਂ ਇਹ ਦੇਖੋ ਤੁਸੀਂ ਅ, ਜਿਹੜਾ ਮੰਦਿਰ ਦੇ ਵੱਲੋਂ ਇੱਕ ਸੇਵਾ ਆਈ ਹੈ, ਅ, ਜਿਹੜਾ ਤੁਹਾਨੂੰ ਦਿਖਾਉਣੇ ਆ, ਔਰ ਫਾਜ਼ਿਲਕਾ ਸਪੈਸ਼ਲ ਸੇਵਾ ਲੈ ਕੇ ਪਹੁੰਚ ਰਹੇ ਆ। ਅ, ਬਾਈ ਜੀ, ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਅਸੀਂ ਜੀ ਸਾਦੁਲ ਸ਼ਹਿਰ ਤਹਿਸੀਲ ਦੀ ਕਟਾਣੀਆਂ ਪਿੰਡ ਤੋਂ ਜੀ।
ਇਹ ਗੰਗਾਨਗਰ ਚ ਪੈਂਦਾ ਜੀ?
ਹਾਂਜੀ, ਗੰਗਾਨਗਰ ਜੀ।
ਤੁਹਾਨੂੰ ਕਿਵੇਂ ਵੀਡੀਓ ਦੇ ਕਵਰੇਜ ਦੇਖੀ ਫਿਰ ਤੁਹਾਨੂੰ ਪਤਾ ਲੱਗਿਆ?
ਹਾਂਜੀ, ਵੀਡੀਓ ਕਵਰੇਜ ਦੇਖ ਕੇ ਆਏ ਹਾਂ ਜੀ। ਕੁਝ ਰੱਤੇ ਵਾਲੇ ਪਿੰਡ ਤੋਂ ਜਾਂ ਇੱਕ ਦੋ ਪਿੰਡਾਂ ਚੋਂ ਅਸੀਂ ਕੋਈ ਗੱਲ ਕਰੀ ਹੈ, ਉਹਨਾਂ ਨਾਲ ਸੰਪਰਕ ਕਰਕੇ ਫੇਰ ਆਏ ਹਾਂ।
ਤਾਂ ਉੱਥੋਂ ਕੀ ਕੀ ਸੇਵਾ ਲੈ ਕੇ ਤੁਸੀਂ ਫਿਰ ਪਹੁੰਚੇ?
ਅਸੀਂ ਜੀ ਪਾਣੀ, ਕੇਲੇ ਔਰ ਕੋਈ ਰਾਸ਼ਨ ਦਾ ਸਮਾਨ ਜਾਂ ਟੈਬਲੇਟਸ ਵਗੈਰਾ, ਦਵਾਈਆਂ, ਦੁੱਧ।
ਦੁੱਧ ਹੈ।
ਦੁੱਧ ਵੀ ਲੈ ਕੇ ਆਏ।
ਹਾਂਜੀ।
ਇਹ ਰਾ- Rajasthan ਤੋਂ ਸਪੈਸ਼ਲ ਤੁਸੀਂ ਫਾਜ਼ਿਲਕਾ ਦੇ ਕਿਸਾਨਾਂ ਹੋਰ ਵੀ Rajasthan ਤੋਂ ਲੋਕ ਜਾ ਰਹੇ, ਤੁਸੀਂ ਅੱਗੇ ਵੀ ਕਿਤੇ ਜਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਹੋਰ ਵੀ ਜੀ, ਜਿਹੜੇ ਅਸੀਂ ਪਹਿਲੀ ਵਾਰ ਆਏ ਹਾਂ ਜੀ, ਅੱਗੇ ਹੋਰ ਜ਼ਰੂਰਤ ਪਈ ਤਾਂ ਹੋਰ ਵੀ ਸਾਡੇ ਪਿੰਡੋਂ ਹੋਰ ਵੀ ਅਸੀਂ ਵੀ ਆਪ ਵੀ ਦੁਬਾਰਾ ਕੁਝ ਲੈ ਕੇ ਆਵਾਂਗੇ।
ਸਾਡੇ ਨਾਲ ਦੇ ਜਿਹੜੇ ਹੈਗੇ ਆ, ਸਾਡੇ ਪਿੱਛੇ ਵੇਟ ਕਰ ਰਹੇ ਆ। ਅਸੀਂ ਆਏ ਆ, ਥੋੜਾ ਸਮਾਨ ਲੈ ਕੇ ਆਏ ਆ। ਜਿੱਥੇ ਹੁਣ ਪਤਾ ਲੱਗਿਆ ਸਾਨੂੰ ਵੀ ਅੱਗੇ ਲੋੜ ਪਊਗੀ, ਉਹ ਪਿੱਛੋਂ ਗੱਡੀਆਂ ਹੋਰ ਆ ਜਾਣਗੀਆਂ। ਔਰ ਉਸੇ ਕਰਕੇ ਰੁਕੇ ਹੋਏ ਆ ਕਿ ਇੱਕ ਵਾਰੀ ਪਤਾ ਲੱਗ ਜੇ, ਕਿਉਂ ਸਾਨੂੰ ਕਈ ਥਾਂ ਪਤਾ ਲੱਗ ਰਿਹਾ ਵੀ ਲੋਕੀ ਸਟੋਰੇਜ ਜ਼ਿਆਦਾ ਕਰ ਰਹੇ ਹੈ, ਜ਼ਰੂਰਤਮੰਦ ਹੈ, ਉਹਨਾਂ ਕੋਲ ਪਹੁੰਚ ਨਹੀਂ ਰਿਹਾ। ਇਸ ਕਰਕੇ ਅਸੀਂ ਗੱਡੀ ਇੱਕ ਲੈ ਕੇ ਆਏ ਆ। ਜਿਵੇਂ ਇੱਥੇ ਸਾਨੂੰ ਪਤਾ ਲੱਗਿਆ, ਹੁਣ ਪ੍ਰਸ਼ਾਸਨ ਨਾਲ ਗੱਲ ਹੋਈ ਸਾਡੀ, ਉਹਨਾਂ ਨੇ ਸਾਨੂੰ ਸਕੂਲ ਬਾਰੇ ਦੱਸਿਆ ਜਿੱਥੇ ਲੋਕੀ ਕੈਂਪ 'ਚ ਰਹਿ ਰਹੇ ਹੈ, ਤੇ ਜਿ- ਜਿੱਥੇ ਸਾਨੂੰ ਲੋੜ ਪਤਾ ਲੱਗੇ ਪੁੱਛ ਲਾਂਗੇ ਅਸੀਂ ਵੀ ਤੁਹਾਨੂੰ ਹੋਰ ਕੀ ਸਮਾਨ ਚਾਹੀਦਾ ਹੈ, ਪਸ਼ੂਆਂ ਵਾਸਤੇ ਚਾਹੀਦਾ ਹੈ, ਬੰਦਿਆਂ ਵਾਸਤੇ, ਜਾਂ ਕੋਈ ਦਵਾਈ ਦੀ ਲੋੜ ਹੈ, ਉਹ ਅਸੀਂ ਅੱਗੇ ਦੂਜੇ ਗੇੜੇ 'ਚ ਭੇਜ ਦਿਆਂਗੇ ਸਾਰਾ ਸਮਾਨ।
ਹਾਂ, ਇਹ ਵੀ ਜ਼ਰੂਰੀ ਹੈ ਕਿ ਲੋੜਵੰਦਾਂ ਤੱਕ ਜ਼ਰੂਰ ਪਹੁੰਚੇ।
ਸਹੀ ਤਾਂ ਜੀ ਲੋੜਵੰਦ ਤੱਕ ਪਹੁੰਚਣੀ ਚਾਹੀਦੀ।
ਅਸੀਂ ਮੌਕੇ ਤੇ ਜਿਹੜੇ ਸਮਾਨ ਲੈ ਕੇ ਆਏ ਆ, ਉਹ ਖਰਾਬ ਨਹੀਂ ਹੋਣ ਵਾਲਾ। ਕੇਲੇ ਲੈ ਕੇ ਆਏ ਆ, ਦੁੱਧ, ਸੁੱਕਾ ਦੁੱਧ ਲੈ ਕੇ ਆਏ ਆ, ਪਾਣੀ ਦੀ ਵਿਵਸਥਾ ਕਰਕੇ ਲਏ ਆ, ਬਿਸਕੁਟ ਹੈਗੇ ਆ, ਲੇਡੀਜ਼ ਦੇ ਵਾਸਤੇ ਪੈਡਸ ਵਗੈਰਾ ਲੈ ਕੇ ਆਏ ਆ, ਜਿਹੜੇ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ, ਉਹ ਸਮਾਨ ਲੈ ਕੇ ਆਏ ਆ।
ਹੂੰ, ਬਹੁਤ ਸਿਆਣੇ।
ਇਹਦੇ ਬਾਅਦ ਜਿਹੜਾ ਸਾਡਾ ਦੂਜਾ ਜੱਥਾ ਆਊਗਾ, ਉਹਦੇ ਵਿੱਚ ਪਸ਼ੂਆਂ ਵਾਸਤੇ, ਡੰਗਰਾਂ ਵਾਸਤੇ ਜੋ ਵੀ ਤੂੜੀ ਵਗੈਰਾ ਹੈਗੀ ਉਹ ਲੈ ਕੇ ਆਵਾਂਗੇ, ਜਾਂ ਫਿਰ ਆਟਾ ਜੋ ਚਾਹੀਦਾ ਲੋਕਾਂ ਨੂੰ ਖਾਣਾ ਬਣਾਉਣ ਵਾਸਤੇ ਜਾਂ ਸਬਜ਼ੀ ਵਗੈਰਾ ਸਮਾਨ ਜੋ ਚਾਹੀਦਾ, ਉਹ ਅਸੀਂ ਉਹ ਪਹੁੰਚ ਕਰਵਾ ਦਾਂਗੇ।
ਵੱਡੀ ਗੱਲ ਇਹ ਕਿ ਸਰਕਾਰਾਂ ਭਾਵੇਂ ਜੋ ਮਰਜ਼ੀ ਕਰਨ, ਤੁਸੀਂ ਜਿਹੜਾ ਪੰਜਾਬ ਵਾਲਾ ਪਾਣੀ ਤੁਹਾਡੇ Rajsthan ਚ ਜਾਂਦਾ ਉਹਦਾ ਸਹੀ ਮੁੱਲ ਮੋੜ ਰਹੇ ਹੋ।
ਬਸ ਜੀ, ਗੁਰੂ ਮਹਾਰਾਜ ਦੀ ਕਿਰਪਾ ਹੈ, ਅਸੀਂ ਉਹਨਾਂ ਦੇ ਪਿੱਛੇ ਲੱਗੇ ਹਾਂ, ਜੋ ਕੰਮ ਕਰਨਗੇ।
ਹੂੰ ਲੋਕ ਲੋਕ ਤਾਂ ਨਾਰਾਜ਼ ਸੀਗੇ ਯਾਰ, ਸਾਡਾ ਥੋੜਾ ਪਾਣੀ ਹੁਣ ਵੀ ਲੈ ਲਓ, ਬਹੁਤ ਆ ਪਾਣੀ ਦੇਈਏ ਰਾਜ।
ਨਹੀਂ, ਇਹੋ ਜਿਹੀ ਦੇਖੋ ਕੋਈ ਗੱਲ ਨਹੀਂ ਗੀ, ਪਰ ਅਸੀਂ ਮਨਾ ਨਹੀਂ ਕਰਦੇ ਪਾਣੀ ਵਾਸਤੇ।
ਮਨਾ ਨਹੀਂ ਕਰ ਰਹੇ, Rajsthan
ਸਾਨੂੰ ਜਿੰਨਾ ਆਊਗਾ, ਉਹ ਪਿੱਛੇ ਜੋ
ਉਹ ਤਾਂ ਸਰਕਾਰਾਂ ਦਾ ਰੋਲ।
ਸਰਕਾਰਾਂ ਦਾ ਰੌਲਾ ਹੈ।
ਰੈਗੂਲੇਟਰ ਬਣਿਆ ਹੋਇਆ ਉਹਦੇ ਵਿੱਚ ਹੈ, ਉਸ ਚ ਸਾਨੂੰ ਸਿਆਸਤ ਸਾਨੂੰ ਆਉਂਦੀ ਨਹੀਂ।
ਇਹ ਇਹ ਟਾਈਮ ਇਨਸਾਨੀਅਤ ਦਾ ਹੈ ਜੀ।
ਬਿਲਕੁਲ, ਹਾਂ,
ਹੂੰ।
ਅਸੀਂ ਤਾਂ
ਤੁਸੀਂ ਵਿਖਾਈ ਵੀ ਹੈ। ਹੁਣ ਤਾਂ ਵੈਸੇ ਪੰਜਾਬੀ ਖੁਸ਼ ਹੋ ਜਾਣਗੇ ਕਿ ਯਾਰ ਰਾਜਸਥਾਨੀ ਸਾਡੇ ਨਾਲ ਖੜੇ ਆ ਕੇ।
ਦੇਖੋ ਜੀ, ਅਸੀਂ ਸਿੱਧੀ ਗੱਲ ਕਰਨੇ ਆ ਵੀ ਸਾਨੂੰ ਸਿਆਸਤ ਨਹੀਂ ਆਉਂਦੀ, ਅਸੀਂ ਸਿਰਫ ਭਾਈਚਾਰੇ ਕਰਕੇ ਆਏ ਹੈਗੇ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਸੇਵਾ ਕਰਨੀ ਹੈ, ਅਸੀਂ ਤਾਂ ਕਰਦੇ ਹਾਂ।
ਨਾ ਸਾਨੂੰ ਮੀਡੀਆ ਦੀ ਰਿਕੁਆਇਰਮੈਂਟ ਹੈ, ਨਾ ਕੁਝ ਹੋਰ। ਅਸੀਂ ਬਸ ਪ੍ਰੇਮ ਭਾਵ ਵੰਡਣ ਆਏ ਹਾਂ, ਹੋਰ ਕੁਝ ਨਹੀਂ ਚਾਹੀਦਾ ਸਾਨੂੰ, ਬਸ ਆਹੀ ਗੱਲ।
ਬਿਲਕੁਲ, ਵੱਡੀ ਗੱਲ ਹੈ ਕਿ ਜਿਹੜਾ ਭਾਈਚਾਰਾ ਬਹੁਤ ਵੱਡਾ ਹੁੰਦਾ ਹੈ। ਮੰਨ ਲਓ ਇਹ ਪਹਿਲੀ ਵਾਰ ਹੋ ਰਿਹਾ ਕਿ ਹੁਣ Rajsthan, ਪਹਿਲਾਂ ਪੰਜਾਬ ਹਰਿਆਣਾ ਮਿਲ ਕੇ ਬਹੁਤ ਚੀਜ਼ਾਂ ਕਰਦੇ ਸੀਗੇ, ਹੁਣ ਤੁਸੀਂ ਵੀ ਨਾਲ ਆ ਰਹੇ ਹੋ, ਸਮਾਜਿਕ ਤੌਰ ਤੇ ਤਾਂ ਲੋਕ ਇਕੱਠੇ ਹੋ ਰਹੇ ਆ।
ਮੇਨ ਇਹ ਹੈਗਾ ਕਿ ਹਰ ਕਿਤੇ ਸਾਡੇ ਗੰਗਾਨਗਰ ਜ਼ਿਲ੍ਹੇ ਤੋਂ, ਹਨੂਮਾਨਗੜ੍ਹ ਜ਼ਿਲ੍ਹੇ ਚੋਂ ਜਾਂ ਹਰਿਆਣਾ ਬੈਲਟ ਜਿਹੜਾ ਪੰਜਾਬ ਨੂੰ ਟੱਚ ਹੈ, ਹਰ ਕੋਈ ਆਉਣਾ ਚਾਹੁੰਦਾ ਹੈ, ਪਰ ਉਹਨੂੰ ਸਹੀ ਤਰੀਕਾ ਨਹੀਂ ਪਤਾ ਕਿੱਥੇ ਆਉਣਾ, ਕਿਹਨੂੰ ਮਿਲਣਾ, ਉਹ ਨਹੀਂ ਪਤਾ। ਉਸ ਕਰਕੇ ਲੋਕੀ ਥੋੜਾ ਪਿੱਛੇ ਹਟ ਰਹੇ ਹੈ ਵੀ ਅਸੀਂ ਕੁਝ ਲੈ ਕੇ ਜਾਈਏ। ਸਾਨੂੰ ਅਸੀਂ ਕਿਤੇ ਬਹੁਤ ਥਾਂ ਪੁੱਛਿਆ, ਉਹ ਕਹਿੰਦੇ ਜੀ ਉੱਥੇ ਜਾਣ ਦੀ ਲੋੜ ਨਹੀਂ, ਉੱਥੇ ਬਹੁਤ ਹੋ ਗਿਆ, ਲੋਕੀ ਸਟੋਰ ਕਰ ਰਹੇ ਨੇ। ਉਸ ਗੱਲ ਤੋਂ ਕਈ ਨਾ ਡਰਦੇ ਵੀ ਕਿਤੇ ਐਵੇਂ ਨਾ ਹੋਵੇ ਅਸੀਂ ਕੁਝ ਲੈ ਕੇ ਜਾਈਏ ਤੇ ਉਹ ਸਾਡਾ ਖਰਾਬ ਹੋ ਜੇ। ਉਸ ਕਰਕੇ ਲੋਕ ਥੋੜਾ ਪਿੱਛੇ ਹੋ ਰਹੇ ਹੈ।
ਸਿਆਣੀ ਗੱਲ ਹੈ ਕਿ ਪਹਿਲਾਂ ਦੇਖ ਲੈਣਾ ਚਾਹੀਦਾ ਕਿ ਲੋੜ ਹੈ ਕਿੱਥੇ ਤੇ ਉੱਥੇ ਹੀ ਪਹੁੰਚਾਇਆ ਜਾਵੇ। ਇਹ ਵੱਡੀ ਗੱਲ ਹੈ।
ਸਹੀ ਲੋਕੇਸ਼ਨ ਤੇ ਪਹੁੰਚਣਾ ਚਾਹੀਦਾ ਹੈ ਜੀ, ਜਿਹੜੇ ਜਿਹੜੇ ਜ਼ਰੂਰਤ ਹੈ ਉਹਨਾਂ ਕੋਲੇ ਸਹੀ ਪਹੁੰਚ ਜੇ ਤਾਂ ਬਹੁਤ ਹੈ।
ਇਹ ਵੱਡੀ ਗੱਲ ਹੈ ਕਿ ਜੇ ਜ਼ਰੂਰਤਮੰਦ ਕੋਲੇ ਪਹੁੰਚੇ ਹੀ ਨਾ ਤਾਂ ਫਿਰ ਉਹ ਦਿੱਕਤ ਹੈ।
ਹੁਣ ਸਾਡੇ ਕੋਲ ਰਸਤੇ 'ਚ ਸਾਨੂੰ ਪੁਲਿਸ ਪ੍ਰਸ਼ਾਸਨ ਮਿਲਿਆ ਸੀਗਾ, ਉਹਨਾਂ ਨੇ ਸਾਨੂੰ ਆਪਣੇ ਫਾਜ਼ਿਲਕਾ ਦੇ ਜੋ ਵੱਡੇ ਅਧਿਕਾਰੀ ਨੇ ਉਹਨਾਂ ਦੇ ਸਾਰਿਆਂ ਦੇ ਨੰਬਰ ਪ੍ਰੋਵਾਈਡ ਕਰਵਾਏ ਹੈ, ਤਾਂ ਕਿ ਤੁਸੀਂ ਉਹਦੇ ਨਾਲ ਕੰਟੈਕਟ ਕਰੋ ਤੇ ਉਹ ਸਾਨੂੰ ਸਹੀ ਰਸਤੇ ਪਾ ਦੇਣ ਵੀ ਕਿੱਥੇ ਹੀ ਲੈ ਕੇ ਜਾਣਾ ਸਮਾਨ ਮੇਨ। ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਪਹੁੰਚਾਵਾਂਗੇ ਸਮਾਨ ਜੋ ਵੀ ਹੋਊ।
ਉਹਨਾਂ ਨੇ ਕਿਹਾ ਕਿ ਸਿੱਧਾ ਲੋਕਾਂ ਨੂੰ ਨਾ ਦਿਓ, ਤੁਸੀਂ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਦਿਓ।
ਥੋੜਾ ਜਿਹਾ ਤਾਲਮੇਲ ਕਰ ਲਓ, ਤਾਂ ਕਿ ਕਿਉਂ ਜੋ ਅਸੀਂ ਲੈ ਕੇ ਆਵਾਂਗੇ ਸਾਨੂੰ ਨਹੀਂ ਪਤਾ ਕਿ ਕੀ ਹੜ੍ਹ ਹੋ ਰਿਹਾ, ਕੀ ਦਿੱਕਤ ਆ ਰਹੀ ਹੈ। ਜੇ ਅਸੀਂ ਆਪ ਜਾ ਕੇ ਫਸ ਗਏ ਫਿਰ ਹੋਰ ਪਰੇਸ਼ਾਨ ਹੋਵਾਂਗੇ। ਉਸ ਤੋਂ ਚੰਗਾ ਤੁਸੀਂ ਪ੍ਰਸ਼ਾਸਨ ਨਾਲ ਮਿਲ ਕੇ ਗੱਲਬਾਤ ਕਰਕੇ ਜੋ ਪ੍ਰੈਫਰ ਰੂਟ ਹੈਗਾ ਵੀ ਕਿਹੜੇ ਰਸਤੇ ਜਾਣਾ ਹੈ, ਕਿੰਨਾ ਕੁ ਸਮਾਨ ਲੈ ਜਾਣਾ ਹੈ, ਕਿੱਥੋਂ ਥਾਂ ਬਣੂਗਾ, ਕਿੱਥੇ ਰੁਕਣਾ ਹੈ। ਹੁਣ ਜਿੱਥੇ ਸਕੂਲ ਵਗੈਰਾ ਹੈਗੇ ਆ, ਰਾਧੇ ਸਾਮੀ ਡੇਰੇ ਹੈਗੇ, ਗੁਰਦੁਆਰੇ, ਜਿੱਥੇ ਲੋਕੀ ਰੁਕੇ ਹੋਏ ਆ, ਅਸੀਂ ਉੱਥੇ ਜਾ ਕੇ ਸਮਾਨ ਪਹੁੰਚਾ ਦਈਏ।
ਤੁਸੀਂ ਅੱਗੇ ਜਾ ਕੇ ਲੋਕਾਂ ਦਾ ਹਾਲ ਦੇਖਿਆ?
ਅਸੀਂ ਜਾਵਾਂਗੇ ਹੁਣ।
ਬਿਲਕੁਲ ਜੀ। ਤਾਂ
ਸਾਡੀ ਤਾਂ ਇੱਕ ਰਿਕੁਐਸਟ ਹੈ ਜੀ ਵੀ ਜਿਹੜਾ ਜਿਨ੍ਹਾਂ ਕੋਲੇ ਸਮਾਨ ਹੈ ਉਹ ਥੋੜਾ ਜਿਹਾ ਅੱਗੇ, ਜਿਹਦੇ ਕੋਲ ਨਹੀਂ ਹੈ ਉਹਦੇ ਕੋਲੇ ਪਹੁੰਚਾਏ, ਵੀ ਇਹ ਆਪਦਾ ਸਟੋਰੇਜ ਨਾ ਕਰੇ, ਵੀ ਹਰ ਕਿਸੇ ਨੂੰ ਉਪਲਬਧ ਹੋ ਜੇ ਸਾਰਾ ਕੁਝ।
ਹਾਂ, ਜਿਹਦੇ ਕੋਲੇ ਹੈ ਉਹ। ਬਿਲਕੁਲ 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 ਜੀ, ਇਹ ਇਹ ਬਿਲਕੁਲ ਇਹ ਬਹੁਤ ਜ਼ਰੂਰੀ ਗੱਲ ਹੈ ਕਿ ਜੋ ਲੋੜਵੰਦ ਹੈ ਉਹਦੇ ਤੱਕ ਹੀ ਜਾਵੇ।
Rajsthan ਤੋਂ ਆ ਰਹੇ ਨੇ ਲੋਕ, ਬਹੁਤ ਦੂਰੋਂ ਸੇਵਾ ਲੈ ਕੇ ਆ ਰਹੇ ਨੇ। ਇਸ ਤਰ੍ਹਾਂ ਲੋਕ ਆਪਣੇ ਖੁਸ਼ ਮਨ ਨਾਲ ਜਾਣ ਕਿ ਉਹਨਾਂ ਦੀ ਸੇਵਾ ਲੇਖੇ ਵੀ ਲੱਗੀ ਹੈ, ਜ਼ਰੂਰਤਮੰਦਾਂ ਤੱਕ ਪਹੁੰਚੀ ਹੈ। ਸਾਰੇ ਆਪਦੇ ਹਿਸਾਬ ਦੇ ਨਾਲ ਆਪਣੇ ਵੇਤਨ ਅਨੁਸਾਰ, ਔਰ ਕੋਈ ਬੰਦਿਆਂ ਦਾ ਰਾਸ਼ਨ ਲੈ ਕੇ ਆ ਰਿਹਾ, ਕੋਈ ਜਿਹੜਾ ਪਸ਼ੂਆਂ ਦੇ ਲਈ ਖੁਰਾਕ ਲੈ ਕੇ ਆ ਰਿਹਾ, ਕੋਈ ਬੰਦਿਆਂ ਦੀਆਂ ਦਵਾਈਆਂ ਲੈ ਕੇ ਆ ਰਿਹਾ। ਪਰ ਬਾਈ ਹਰੀ ਪਹਿਲੀ ਵਾਰ ਮੈਂ ਤਾਂ ਵੇਖ ਰਿਹਾ ਜਦੋਂ ਦਾ ਰਿਪੋਰਟਿੰਗ ਕਰ ਰਿਹਾ। ਬਾਈ, ਤੁਸੀਂ ਪਸ਼ੂਆਂ ਦੀ ਦਵਾਈ ਲੈ ਕੇ ਆਏ ਹੋ?
ਹਾਂਜੀ ਬਈ ਜੀ, ਪਸ਼ੂ ਜਿਹੜੇ ਫਸੇ ਹੋਏ ਆ ਪਾਣੀ ਦੇ ਵਿੱਚ, ਅਸੀਂ ਸੋਚਿਆ ਵੀ ਬੰਦਿਆਂ ਨੂੰ ਤਾਂ ਹਰ ਇੱਕ ਪੁੱਛ ਲੈਂਦਾ ਗਾ, ਪਰ ਇਹ ਜਾਨਵਰਾਂ ਨੂੰ ਵੀ ਲੋੜ ਆ ਦਵਾਈ ਦੀ, ਇਸੇ ਕਰਕੇ ਫਿਰ ਅਸੀਂ ਦਵਾਈ ਲੈ ਕੇ ਆਏ ਹਾਂ ਜੀ।
ਬਿਲਕੁਲ, ਤੁਸੀਂ ਸੋਚਿਆ ਵੀ ਪਸ਼ੂ ਵੀ ਉਸੇ ਤਰ੍ਹਾਂ ਪਾਣੀ ਦਾ ਸੰਤਾਪ ਭੋਗ ਰਹੇ ਆ, ਫੀਡ ਜ਼ਰੂਰ ਉਹਨਾਂ ਤੱਕ ਪਹੁੰਚ ਜੂਗੀ ਜੇ ਬਿਮਾਰ ਹੋ ਗਏ ਤਾਂ।
ਹਾਂਜੀ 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 ਖਾਣਾ ਦਾਣਾ ਤਾਂ ਸਭ ਪਹੁੰਚ ਜੂਗਾ ਜੀ, ਜੇ ਉਹਨਾਂ ਦੇ ਕੁਛ ਦਵਾਈ ਨਾ ਮਿਲੀ, ਖਾਧਾ ਪੀਤਾ ਹੀ ਨਾ ਗਿਆ, ਫਿਰ ਆਪਾਂ ਨੂੰ ਫਾਇਦਾ ਨਹੀਂ ਗਾ ਨਾ ਉਹ ਚੀਜ਼ ਦਾ ਜੀ।
ਤੁਸੀਂ ਡਾਕਟਰ ਹੋ ਜੀ ਪਸ਼ੂਆਂ ਦੇ?
ਹਾਂਜੀ, ਅਸੀਂ ਟ੍ਰੇਨਿੰਗ ਲੈ ਰਹੇ ਹਾਂ, ਦੋ ਦੋ ਸਾਲ ਹੋ ਗਏ, ਤਿੰਨ ਤਿੰਨ ਸਾਲ ਸਾਨੂੰ ਸੀਨੀਅਰ ਡਾਕਟਰ ਨਾਲ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ ਪਸ਼ੂਆਂ ਨੂੰ ਅੰਦਰ ਹੀ?
ਇਹ ਜ਼ਿਆਦਾ ਹੀ ਬੁਖਾਰ, ਇਨਫੈਕਸ਼ਨ, ਜ਼ਖਮ ਹੋ ਸਕਦੇ ਆ। ਠੀਕ ਹੈ ਜੀ, ਅਲਰਜੀ, ਹਾਂਜੀ ਹਾਂਜੀ ਹਾਂਜੀ।
ਜਿਸ ਤਰ੍ਹਾਂ ਅਲਰਜੀ ਬੰਦੇ ਨੂੰ, ਪਸ਼ੂਆਂ ਨੂੰ ਵੀ ਹੋ ਸਕਦੀ ਹੈ।
ਬਾਕੀ ਜ਼ਿਆਦਾ ਜ਼ਖਮਾਂ ਦੇ ਮੱਛਰ ਤੋਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਫੈਲਦੀਆਂ, ਬੁਖਾਰ ਵਗੈਰਾ ਦੀਆਂ, ਐਫ ਐਮ ਡੀ ਵੀ ਜ਼ਿਆਦਾ ਫੈਲਦੀ ਹੈ।
ਉਹ ਸਾਰਾ ਤੁਸੀਂ ਪ੍ਰਬੰਧ ਕਰਕੇ ਲਿਆਏ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਕਿੱਥੋਂ ਪਹੁੰਚੇ ਤੁਸੀਂ?
ਅਸੀਂ ਜੀ ਫਾਜ਼ਿਲਕਾ ਤੋਂ, ਜ਼ਿਲ੍ਹਾ ਫਾਜ਼ਿਲਕਾ, ਪਿੰਡ ਘੜਿਆਣਾ।
ਠੀਕ ਹੈ ਜੀ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਜੀ ਤਰਨ ਬਰਾੜ।
ਬਾਈ ਕਿਸ਼ਤੀ ਫਿੱਟ ਕਰ ਰਹੇ ਨੇ ਜੀ। ਤਾਂ ਕਈ ਕਿਸ਼ਤੀਆਂ ਲੈ ਕੇ ਪਹੁੰਚੇ ਨੇ ਫਾਜ਼ਿਲਕਾ। ਕਿਸ਼ਤੀਆਂ ਦੀ ਬੜੀ ਲੋੜ ਸੀਗੀ, ਲੋਕ ਆਪਣੀ ਜਾਨ ਖਤਰੇ 'ਚ ਪਾ ਕੇ ਜਿਹੜੀ ਅੱਗੇ ਜਾ ਰਹੇ ਸੀ। ਤਾਂ ਬਾਈ ਹਰਾਂ ਨੇ ਬਹੁਤ ਜਿਹੜੀ ਦੂਰੋਂ ਹਿੰਮਤ ਕੀਤੀ ਹੈ। ਅਜਨਾਲਾ ਸਾਈਡ ਪਹਿਲਾਂ ਬਹੁਤ ਜ਼ਿਆਦਾ ਸੇਵਾ ਕਰਕੇ ਆਏ ਆ, ਤਾਂ ਹੁਣ ਸਾਰੀਆਂ ਕਿਸ਼ਤੀਆਂ ਇੱਧਰ ਲਗਾ ਦਿੱਤੀਆਂ। ਦੋ ਕਿਸ਼ਤੀਆਂ ਤਾਂ ਫੀਡ ਲੈ ਕੇ ਚਲੀਆਂ ਵੀ ਗਈਆਂ, ਪਰ ਜਿਹੜੀਆਂ ਹੋਰ ਕਿਸ਼ਤੀਆਂ ਨੇ ਉਹਨਾਂ ਨੂੰ ਵੀ ਤਿਆਰ ਕੀਤਾ ਜਾ ਰਿਹਾ। ਤਾਂ ਇੱਥੇ ਜਿਹੜਾ ਕੁਛ ਹੀ ਸਮੇਂ ਦੇ ਵਿੱਚ ਇਹਨਾਂ ਨੂੰ ਤਿਆਰ ਕੀਤਾ ਜਾਊਗਾ ਔਰ ਅੱਗੇ ਫਿਰ ਇਹ ਲੋਕਾਂ ਦੀ ਜਿਹੜੀ ਸੇਵਾ ਦੇ ਵਿੱਚ ਲੱਗ ਜਾਣਗੀਆਂ। ਤਾਂ ਭਾਈ ਸਾਹਿਬ, ਤੁਸੀਂ ਪਹਿਲਾਂ ਅਜਨਾਲਾ ਸਾਈਡ ਵੀ ਸੇਵਾ ਕਰਕੇ ਆਏ ਹੋ ਜੀ? ਹਾਂਜੀ। ਕਿੰਨੀਆਂ ਹੁਣ? ਦੋ ਤਾਂ ਤੋਰਤੀਆਂ ਹੀ ਤੁਸੀਂ,
ਇੱਕ ਤੀਜੀ ਇਹ ਚੱਲੀ ਜੀ, ਇੱਕ ਇਸ ਤੋਂ ਬਾਅਦ ਹੋਰ ਰੈਡੀ ਕਰਦੇ ਹਾਂ ਜੀ।
ਚਾਰ ਕਿਸ਼ਤੀਆਂ ਦੀ ਸੇਵਾ ਪਹਿਲਾਂ ਅਜਨਾਲੇ ਸੇਵਾ ਨਿਭਾ ਕੇ ਆਏ ਜੀ।
ਚਾਰ ਚਲਾਵਾਂ ਚਾਰ ਚਲਾਵਾਂ। ਪਹਿਲਾਂ ਅਜਨਾਲੇ ਤੇ ਦੀਨਾ ਨਗਰ, ਕਲਾਨੌਰ,
ਹੂੰ ਹੂੰ
ਬਾਕੀ ਹਰੇਕ ਜਗ੍ਹਾ ਹੀ ਆਪਣੀ ਸੇਵਾ ਚੱਲਦੀ ਹੈ।
ਹੁਣ ਹੁਣ ਉਧਰ ਹਾਲਾਤ ਕਿਵੇਂ ਨੇ ਜੀ?
ਟਾਂਡਾ। ਹਾਲਾਤ ਵੀਰੇ ਉਧਰ ਪਾਣੀ ਥੋੜ੍ਹਾ ਘੱਟ ਹੈ, ਬੇੜੀ ਚੱਲਦੀ ਉਧਰ ਤੇ ਹਾਲਾਤ ਤੇ ਕੰਮ ਤਾਂ ਬਹੁਤ ਵਧੀਆ ਹੈ ਜੀ।
ਹੂੰ ਹਾਲੇ ਕਿ ਸੜਕਾਂ ਦਾ ਕਨੈਕਟ ਹੈਗਾ, ਟਰੈਕਟਰ ਜ਼ਰੂਰ ਜਾ ਰਹੇ ਆ
ਹਾਂ, ਸੜਕਾਂ ਵਹਿੰਦੀਆਂ ਜੀ।
ਤੇ ਟਰੈਕਟਰ ਪਰ ਉੱਥੇ ਕਰ ਸਕਦੇ ਆ ਮਦਦ ਸੜਕਾਂ ਜਿੱਥੇ ਚੰਗੀਆਂ ਹੈਗੀਆਂ।
ਹਾਂਜੀ ਹਾਂ ਜੀ ਜੀ।